ਲਓ, ਹੁਣ ਭਗਵੰਤ ਮਾਨ ਦਾ ਪਤਾ ਲੈਣ ਤਾਂ ਸਾਰੇ ਬਿਜ਼ਨਸਮੈਨ ਪਹੁੰਚ ਜਾਣਗੇ। ਭਗਵੰਤ ਮਾਨ ਬਿਮਾਰ ਹੋਇਆ ਤੇ ਉਹਦਾ ਸਾਰੇ ਦੇ ਸਾਰੇ ਜਿਹੜੇ ਕਹਿ ਲਓ ਮੀਡੀਆ ਚੈਨਲ, ਅੱਧਾ ਪੰਜਾਬ ਦੁੱਖ ਦੇ ਵਿੱਚ ਪਹੁੰਚ ਗਿਆ ਵੀ ਭਗਵੰਤ ਮਾਨ ਜਿਹੜਾ ਕਹਿ ਲਓ ਵੀ ਭਾਈ ਉਹ ਜਹਾਜ਼ ਤੋਂ ਡਿੱਗ ਗਿਆ। ਹੁਣ ਭਗਵੰਤ ਮਾਨ ਦਾ ਇਹ ਕਹਿਣਾ ਹੁੰਦਾ ਸੀ ਕਿ ਮੈਨੂੰ ਤਾਂ ਪੰਜਾਬ 'ਚ ਫਿਰਦੀ ਕੀੜੀ ਕੀੜੀ ਦਿਖਦੀ ਆ, ਪਰ ਅਫਸੋਸ ਦੀ ਗੱਲ ਇਹ ਆ ਵੀ ਚਲੋ ਕੋਈ ਗੱਲ ਨਹੀਂ, ਹੋ ਸਕਦਾ ਟੈਨਸ਼ਨ 'ਚ ਹੋਣ, ਪਰ ਉਹਨੂੰ ਜਹਾਜ਼ ਦੀ ਜਿਹੜੀ ਪੌੜੀ ਉਹ ਨਹੀਂ ਦਿਸੀ ਤੇ ਪੰਜਾਬ 'ਚ ਕੀੜੀ ਤਾਂ ਕੀ ਦਿਸਣੀ ਆ। ਹੁਣ ਸਿੱਧੀ ਗੱਲ ਇਹ ਆ ਕਿ ਤੁਸੀਂ ਭਗਵੰਤ ਮਾਨ ਦੀ ਭਗਵੰਤ ਮਾਨ ਤਾਂ ਕਰੀ ਜਾਂਦੇ ਆ, ਇੱਕ ਆਹ ਪਰਿਵਾਰ ਆ ਜਿਹੜਾ ਕਈ ਸਾਲਾਂ ਤੋਂ ਮੰਜੇ ਤੇ ਪਿਆ, ਕਮਾਉਣ ਨੂੰ ਉਹਨਾਂ ਕੋਲ ਕੋਈ ਨਹੀਂ ਹੈਗਾ। 14 ਸਾਲ ਦਾ ਬੱਚਾ ਉਹਨਾਂ ਦਾ ਦਿਹਾੜੀ ਜਾਂਦਾ, ਨਾਲੇ ਸਕੂਲ ਜਾਂਦਾ। ਇਸੇ ਪਿੰਡ ਦੇ ਹੋਰ ਬੰਦੇ ਆ, ਮੈਂ ਤੁਹਾਨੂੰ ਉਹ ਵੀ ਬਹੁਤ ਜਲਦ ਮਿਲਾਉਣਾ। ਤੇ ਪਹਿਲਾਂ ਆਹ ਚੈੱਕ ਕਰੋ, ਵੇਖਦੇ ਹੁਣ ਇਹਨਾਂ ਗਰੀਬਾਂ ਦੀ ਕੌਣ ਗੱਲ ਸੁਣਦਾ। ਆਹ ਸੁਣੋ ਸਾਰੀ ਗੱਲ ਤੇ ਆਹ ਵੇਖ ਲਓ ਉਹਨਾਂ ਦੇ ਘਰ ਦੇ ਹਾਲਾਤ ਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਰਾਵੋ, ਤੁਹਾਨੂੰ ਪੰਜਾਬ ਦੇ ਹਾਲਾਤ ਵਿਖਾਉਣ ਲੱਗੇ ਆਂ। ਸਰਕਾਰਾਂ ਤਾਂ ਸਾਡੀਆਂ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਦੱਸੀ ਜਾਂਦੀਆਂ ਵੀ ਰੰਗਲਾ ਪੰਜਾਬ ਬਣ ਚੁੱਕਿਆ, ਪਰ ਇਹ ਰੰਗਲਾ ਪੰਜਾਬ ਨਹੀਂ, ਕੰਗਲਾ ਪੰਜਾਬ ਬਣ ਚੁੱਕਿਆ। ਆ ਕਿਹੜਾ ਡੇਟ ਆਫ ਬਰਥ ਕੀ ਹੈ ਵੱਡੇ ਬਈ ਤੇਰਾ?
2009।
2009 ਦਾ ਡੇਟ ਆਫ ਬਰਥ ਆ ਤੇ ਇਹਨਾਂ ਦੇ ਘਰ ਦਾ ਜੀ ਕੋਈ ਵੀ ਕਮਾਉਣ ਵਾਲਾ ਹੈ ਨਹੀਂ। ਨਾਲੇ ਤਾਂ ਮੁੰਡਾ 10ਵੀਂ ਦੇ ਵਿੱਚ ਪੜ੍ਹਨ ਜਾਂਦਾ ਤੇ ਵਿੱਚੋਂ ਹਫ਼ਤੇ ਦੇ ਵਿੱਚੋਂ ਕੋਈ ਇੱਕ ਦੋ ਦਿਹਾੜੀਆਂ ਲਾਉਂਦਾ ਤਾਂ ਕਿ ਘਰ ਦਾ ਖਰਚਾ ਨਿਕਲ ਸਕੇ। ਆ ਸਭ ਤੋਂ ਪਹਿਲਾਂ ਜਿਹੜਾ ਕਹਿ ਲਓ ਬਜ਼ੁਰਗ ਮਾਤਾ, ਜਿਹਨੂੰ ਲਗਭਗ ਮੈਂ ਹੀ ਦੇਖਦੇ ਨੂੰ ਹੋ ਗਿਆ ਵੀ ਮੇਰੇ ਨਾਨਕਾ ਪਿੰਡ ਆ ਲੱਖੇ ਵਾਲੀ ਮੰਡੀ, ਹਲਕਾ ਮਲੋਟ, ਤੇ ਜਿਹੜੀ ਬੀਬੀ ਐਮਐਲਏ ਆ ਮਲੋਟ ਦੀ, ਕੀ ਨਾਂ ਸੀ, ਬਲਵਿੰਦਰ ਕੌਰ?
ਬਲਜੀਤ ਕੌਰ।
ਬਲਜੀਤ ਕੌਰ। ਉਹ ਬੀਬੀ ਬਲਜੀਤ ਕੌਰ ਨੂੰ ਵੀ ਕਹੂੰਗਾ ਵੀ ਤੁਹਾਡਾ ਕੰਮ ਤਾਂ ਇਹ ਹੋਇਆ ਪਿਆ ਵੀ ਚਿੰਗਮ ਤਰ੍ਹਾਂ ਲੋਕਾਂ ਨੂੰ ਚੱਬ ਲਿਆ ਔਰ ਲੋਕਾਂ ਨੂੰ ਜਿਵੇਂ ਕਹਿ ਲਾ ਵੀ ਚਿੰਗਮ ਤਰ੍ਹਾਂ ਚੱਬ ਲਿਆ ਤੇ ਉਹ ਹੁਣ ਤੁਸੀਂ ਮਿੱਠਾ ਚੂਸ ਕੇ ਉਦੋਂ ਬਾਅਦ ਸਿੱਟਣ ਵਾਲਾ ਕੰਮ ਹੋ ਜਾਂਦਾ। ਹੁਣ ਤੁਸੀਂ ਆਹ ਹਿਸਾਬ ਲਾ ਲਓ ਵੀ ਮਲੋਟ ਹਲਕੇ ਦੇ ਵਿੱਚ ਗੇੜਾ ਮਾਰ ਕੇ ਵੇਖੋ ਵੀ ਲੋਕ ਆ ਜਿਹੜੇ ਉਹ ਕਿੰਨੇ ਕੁ ਔਖੇ ਬੈਠੇ ਆ। ਆਹ ਮਾਤਾ ਨੂੰ ਲਗਭਗ ਮੈਂ ਜਦੋਂ ਦਾ ਆਉਣਾ, ਇਹ ਵਿਚਾਰੀ ਮੰਜੇ ਤੇ ਪਈ ਹੁੰਦੀ ਆ। ਹੋ ਗਏ ਮਾਤਾ ਲਗਭਗ ਤੈਨੂੰ?
ਮੈਨੂੰ ਹੋ ਗਏ 6-7 ਸਾਲ।
6-7 ਸਾਲ ਹੋ ਗਏ। ਆਹ ਮਾਤਾ ਦਾ ਮੁੰਡਾ, ਇਹ ਵਿਚਾਰਾ ਸ਼ੂਗਰ ਦਾ ਮਰੀਜ਼ ਆ, ਇਹਦੇ ਪੈਰ ਦੇ ਅੰਗੂਠੇ ਕੱਟਿਆ ਹੋਇਆ, ਇਹ ਵੀ ਕੰਮ ਕਰਨ ਜੋਗਰਾ ਨਹੀਂਗਾ। ਤੇ ਉਹ ਜਿਹੜੀ ਬੀਬੀ ਉਹ ਵਿਚਾਰੀ ਵੈਸੇ ਹੀ ਸਿੱਧੀ ਆ। ਤੇ ਆਹ ਜਿਹੜਾ ਮੁੰਡਾ, ਕਿੰਨੀ ਸਾਲ ਉਮਰ ਆ ਵੱਡੇ ਬਾਈ ਤੇਰੀ?
14।
14 ਸਾਲ ਦਾ ਮੁੰਡਾ ਦਿਹਾੜੀ ਜਾਂਦਾ। ਹੁਣ ਇਹ ਘਰ-ਬਾਰ ਤੁਹਾਨੂੰ ਵਿਖਾ ਦੇਣਾ, ਆਜੋ ਗਾਂਹ ਹੀ ਆਜੋ। ਆਹ ਘਰ-ਬਾਰ ਤੁਹਾਨੂੰ ਵਿਖਾ ਦੇਣਾ ਮੈਨੂੰ। ਇਹ ਆਹ ਘਰ-ਬਾਰ ਤੁਸੀਂ ਚੈੱਕ ਕਰ ਲਓ ਵੀ ਆਹ ਘਰ-ਬਾਰ ਆ।
ਇੱਕੋ ਹੀ ਕਮਰਾ, ਨਾ ਕੋਈ ਰਸੋਈ, ਜਿਹੜੀ ਆਪਾਂ ਕਹਿ ਦਿੰਨੇ ਆ ਕਿ ਜੀ ਇਹ ਸਾਡਾ ਰੰਗਲਾ ਪੰਜਾਬ ਆ ਜਾਂ ਕੁਛ ਆ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕੇਜਰੀਵਾਲ ਸਾਹਿਬ ਇਹ ਕਹਿੰਦੇ ਸੀ ਕਿ ਅਸੀਂ ਅਸਤੀਫੇ ਦੇ ਦਾਂਗੇ, ਸਾਡੇ ਤੇ ਆਹ ਆਜੂ। ਇਲੈਕਸ਼ਨਾਂ ਵੇਲੇ ਤਾਂ ਤੁਸੀਂ ਸਾਰਿਆਂ ਦੇ ਘਰ ਵੇਖ ਲੈਂਦੇ ਆ। ਇਹਨਾਂ ਦਾ ਰੱਬ ਆ ਜਿਹੜਾ, ਉਹ ਰੱਬ ਨਹੀਂ ਹੁੰਦਾ ਇਹਨਾਂ ਦਾ, ਇਹਨਾਂ ਦੀ ਸਰਕਾਰ ਹੁੰਦੀ ਆ। ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ ਲੋਕਾਂ ਨੂੰ ਚਲਾਉਣ ਵਾਲੀ ਸਰਕਾਰ ਹੁੰਦੀ ਆ। ਤੇ ਜਦੋਂ ਸਰਕਾਰ ਹੀ ਲੋਕਾਂ ਨੂੰ ਲਵਾਰਿਸ ਕਰਕੇ ਸਿੱਟ ਦੇਵੇ ਤਾਂ ਰੱਬ ਨੇ ਤਾਂ ਪਛਾਣਨਾ ਹੀ ਕੀ ਆ, ਕਿਉਂਕਿ ਰੱਬ ਨੇ ਡਿਊਟੀ ਮੰਤਰੀਆਂ ਦੀ ਲਾਈ ਹੁੰਦੀ ਆ। ਤੇ ਹੁਣ ਇੱਥੇ 14-14 ਸਾਲ ਦੇ ਬੱਚੇ ਆ ਜਿਹੜੇ ਆ, ਘਰ-ਬਾਰ ਤੁਸੀਂ ਵਿਖਾ ਦਿਓ ਇੱਕ ਵਾਰੀ, 14-14 ਸਾਲ ਦੇ ਬੱਚੇ ਦਿਹਾੜੀਆਂ ਜਾ ਰਹੇ ਆ ਤੇ ਉਹਨਾਂ ਦਾ ਵਿਚਾਰਿਆਂ ਦਾ ਹਾਲ ਕੀ ਹੋਊਗਾ? ਇਹ ਮੇਰੀ ਸਰਕਾਰ ਨੂੰ ਬੇਨਤੀ ਆ, ਬੀਬੀ ਜਿਹੜੀ ਹਲਕਾ ਮਲੋਟ ਦੀ ਐਮਐਲਏ ਆ ਉਹਨਾਂ ਨੂੰ ਬੇਨਤੀ ਆ, ਔਰ ਜਿਹੜੇ ਪੰਜਾਬ ਦੇ ਦਾਨੀ ਸੱਜਣ ਆ ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਦੀ ਮਦਦ ਜ਼ਰੂਰ ਕਰੋ ਤੁਸੀਂ। ਜਿਹੜੀ ਆਮ ਆਦਮੀ ਪਾਰਟੀ ਦੀ ਐਮਐਲਏ ਆ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਲੱਖੇ ਵਾਲੀ ਮੰਡੀ ਦੇ ਵਿੱਚ ਗੇੜਾ ਮਾਰੋ ਤੇ ਤੁਸੀਂ ਘਰ ਵਿਖਾਓ ਇਹੋ ਜਿਹੇ ਜਿਹੜੇ ਗਰੀਬ ਘਰ ਬੈਠੇ ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ, ਤੇ ਤੁਸੀਂ ਇਹਨਾਂ ਦੀ ਬਾਤ ਪੁੱਛੋ। ਬੀਬੀ, ਘਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਗੁਜ਼ਾਰਾ ਤੇ ਕੋਈ ਕਦੇ ਕੋਈ ਰਿਸ਼ਤੇਦਾਰ ਜਾਂਦਾ, ਕੋਈ ਕਦੇ ਕਿਸੇ ਤੋਂ ਮੰਗ ਲਈਦਾ।
ਆ ਬੇਬੇ ਰੋ ਰਹੇ ਆ। ਆ ਜਾ ਗਾਂਹ ਆ ਜਾ।
ਰਿਸ਼ਤੇਦਾਰ ਵੀ ਮੂੰਹ ਫੇਰੀ ਜਾਂਦੇ ਆ ਜੀ।
ਹੁਣ 10 ਸਾਲ ਹੋ ਗਏ ਮੇਰੇ ਰਿਸ਼ਤੇਦਾਰ ਵੀ ਪਾਸੇ ਹਟ ਗਏ।
ਕੋਈ ਨਹੀਂ ਸੁਣਦਾ ਬੀਬੀ ਹੁਣ?
ਹੁਣ ਕੋਈ ਨਹੀਂ ਸੁਣਦਾ ਵਾ।
ਕਦੇ ਕੋਈ ਸਰਕਾਰ ਨੇ ਆ ਕੇ ਕੋਈ ਸਾਰ ਨਹੀਂ ਲਈ?
2 ਦਿਨ ਹੋ ਗਏ ਤਾਂ ਰਾਤ ਨਹੀਂ ਰੋਟੀ ਪਕਾਈ ਅਸੀਂ, ਪਰਸੋਂ ਨਹੀਂ ਪਕਾਈ ਸੀ।
ਅੱਛਾ, ਰਾਤ ਰੋਟੀ ਨਹੀਂ ਪਕਾਈ?
ਹਾਂ।
ਨਾ ਪਰਸੋਂ ਪਕਾਈ?
ਹਾਂ, ਨਹੀਂ ਵਿਚਾਰਾ ਜੀ ਆਟਾ ਕੂਟਾ ਨਹੀਂ ਹੁੰਦਾ।
ਕੋਈ ਮਦਦ, ਕਿਉਂਕਿ ਚਾਰ ਜੀ ਆ ਘਰ ਦੇ, ਚਾਰ ਜੀਆਂ ਦੇ ਵਿੱਚੋਂ ਜਿਹੜਾ ਮੋਢੀ ਆ ਉਹ ਮੰਜੇ ਤੇ ਪਿਆ ਵਿਚਾਰਾ। ਉਸ ਤੋਂ ਬਾਅਦ ਆਹ ਬੇਬੇ ਆ ਵਿਚਾਰੀ, ਇਹ ਘਰ ਦਾ ਹੀ ਸਵਾਰਦੀ ਹੈ ਤੇ ਆਹ ਵਿਚਾਰੀ ਬਜ਼ੁਰਗ।
ਕੋਈ ਚੱਜ ਹੀ ਨਹੀਂ ਆਉਂਦਾ ਨੇ ਦਿਹਾੜੀ ਜਾਵੜਿਆ ਕਰੇ, ਉਹ ਹੀ ਨਹੀਂ ਇਹਨੂੰ ਵੱਲ ਆਉਂਦਾ।
ਹਾਂ, ਇਹ ਵਿਚਾਰੀ ਕਹਿੰਦੇ ਸਿੱਧੀ ਆ।
ਵੀ ਜਾਂ ਤਾਲ ਹੀ ਕੱਢਿਆ ਹੋਵੇ ਜਾਂ ਕੋਈ ਕੁਛ, ਉਹ ਝੋਨਾ ਵੱਢਣ ਲੱਗ ਪੈਂਦੇ ਜਦੋਂ ਲਾਈਟ ਆ ਜਾਂਦੇ ਆ।
ਤੇ ਮੁੰਡਾ ਸਕੂਲ ਜਾਵੇ, ਉਹ ਵੀ ਕਹਿੰਦੇ ਹਫ਼ਤੇ 'ਚ 2 ਕੁ ਦਿਨ ਜਾਂਦਾ। ਹੁਣ ਲਗਭਗ 300-350 ਰੁਪਈਆ ਦਿਹਾੜੀ ਹੁੰਦੀ ਆ ਤੇ ਕੀ ਉਹ ਬੰਦਾ 600 ਰੁਪਈਏ ਨਾਲ ਕੀ ਕਰ ਲੂ? ਫੀਸਾਂ ਵੀ ਹੁੰਦੀਆਂ, ਸਕੂਲੇ ਵੀ ਜਾਣਾ, ਕੱਪੜੇ ਵੀ ਬੰਦੇ ਨੇ ਪਾਉਣੇ ਆ। ਇਹ
ਸਕੂਲੋਂ ਵੀ 8 ਦਿਨ ਹੋ ਗਏ ਇਹਨੂੰ ਗਿਆ ਨਹੀਂ ਤੇ ਅੱਜ ਗਿਆ, ਫੀਸ ਭਰਨੀ ਸੀਗੀ।
ਤੇ ਉਹ ਇਹਨੂੰ ਮੈਂ ਬੁਲਾ ਲਿਆ, ਮੈਂ ਕਿਹਾ ਭਾਈ ਮੁੰਡਾ ਵਿਖਾਓ ਜਿਹੜਾ ਘਰ ਚਲਾ ਰਿਹਾ, ਮੁੰਡੇ ਵੱਲ ਵਿਖਾਓ ਯਾਰ।
ਹਾਂ।
ਔਰ ਜਿਹੜਾ ਇਹ ਕਹਿ ਲਓ ਕਿ ਤੁਸੀਂ ਹੁਣ ਆਹ ਘਰ ਦੇ ਆ ਜਿਹੜੇ ਕਹਿ ਲਓ ਆਹ ਵਿਖਾ ਦਿਓ, ਨਾਲੇ ਥਾਂ ਕਿੰਨਾ ਕਾ, ਇੱਥੋਂ ਵਿਖਾ ਦਿਓ, ਇਧਰੋਂ ਵਿਖਾਓ ਥਾਂ ਕਿੰਨਾ ਕਾ। ਇਹ ਤਾਂ ਵਿਚਾਰੇ ਜਿਹੜੇ ਕਹਿ ਲਓ ਆਂਢ ਗੁਆਂਢ ਬੈਠਾ।
ਡੇਢ ਕੁ ਮਰਲਾ ਹੋਊਗਾ ਮਤਲਬ, ਡੇਢ ਮਰਲਾ, ਡੇਢ ਮਰਲਾ, ਮਰਲਾ ਡੇਢ ਮਰਲਾ ਹੈਗਾ।
ਡੇਢ ਕੁ ਮਰਲਾ ਥਾਂ ਦਾ ਇਹਨਾਂ ਕੋਲ। ਇਹ ਆਹ ਚੀਜ਼ ਨੋਟ ਕਰੋ। ਆਜੋ ਗਾਂਹ ਇੱਧਰ ਕਿੱਧਰ, ਇੱਧਰ ਆ ਰਿਹਾ ਘਰ ਇਹਨਾਂ ਦਾ। ਆਜੋ ਗਾਂਹ ਆਜੋ।
ਇਹ ਜਿਹੜਾ ਕਹਿ ਲਓ ਕਿ ਆਹ 1.5 ਮਰਲਾ ਥਾਂ ਦਾ ਨਾ ਕੋਈ ਬਹੁਤ ਉਹ ਆ, ਇੱਥੇ ਲੋਕ ਕਈ ਨਖਰੇ ਕਰਦੇ ਆ, ਰਸੋਈਆਂ ਤੇ ਲੱਖਾਂ ਰੁਪਈਆ ਲਾ ਦਿੰਦੇ ਆ, ਬਾਥਰੂਮਾਂ ਤੇ ਲੱਖਾਂ ਰੁਪਈਆ ਲਾ ਦਿੰਦੇ ਆ, ਤੇ ਪਰ ਇੱਥੇ ਕਈ ਗਰੀਬ ਇਹੋ ਜਿਹੇ ਪਏ ਆ।
ਸਾਨੂੰ ਤਾਂ ਸਿਲੰਡਰ ਵੀ ਨਹੀਂ ਦਿੱਤਾ ਉਹਨੇ ਭਾਈ ਨੇ, ਦੂਜੇ ਨੇ, ਮੋਦੀ ਨੇ। ਉਹ ਵੀ ਅਸੀਂ ਤਾਂ ਬਹੁਤ ਭਰਾਏ ਸੀ।
ਕੋਈ ਲੱਕੜ ਨਹੀਂ, ਬਾਲਣ ਨਹੀਂ, ਇੰਨਾ ਵੇ ਦੁਖੀ ਨੇ, ਬਹੁਤ ਦੁਖੀ ਵਿਚਾਰੇ।
ਹਾਂ।
ਹੁਣ ਬੇਬੇ ਕੋਈ ਕਿਸੇ
ਇਹ ਤਾਂ ਆਪਦਾ ਮਨ ਔਖਾ ਹੁੰਦਾ ਸਾਡਾ।
ਹਾਂ।
ਅੱਖਾਂ ਤੋਂ ਵੀ ਨਹੀਂ ਦੀਂਹਦਾ ਬੇਬੇ?
ਨਾ ਦੇ ਦੇ।
ਹੋਰ ਅੱਖ ਤੋਂ ਤਾਂ ਜਮਾਂ ਨਹੀਂ ਦੀਂਹਦਾ, ਇੱਕ ਤੋਂ ਦੀਂਹਦਾ ਇੱਕ ਥੋੜਾ ਥੋੜਾ।
ਅੱਛਾ, ਤੇ ਆ ਬਾਪੂ ਨੂੰ ਸ਼ੂਗਰ ਆ, ਇਹਨੂੰ ਵੀ ਲਗਭਗ ਬਹੁਤ ਚਿਰ ਹੋ ਗਿਆ ਮੰਜੇ ਤੇ ਪਏ ਨੂੰ ਤਾਂ।
ਹਾਂ। ਹਾਂ, ਇਹਨੂੰ ਵੀ ਕਿੰਨਾ ਚਿਰ ਆ ਸ਼ੂਗਰ ਨਾਲ ਹੀ ਮਾਰਿਆ ਦਾ ਪੈਰ ਵੱਢਿਆ ਗਿਆ ਤੇ ਆ ਅੰਗੂਠਾ ਹੋਇਆ।
ਹੁਣ ਮੇਰੀ ਭਰਾਵੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਜਿਹੜੇ ਦਾਨੀ ਸੱਜਣ ਆ, ਉਹ ਇਹਨਾਂ ਦੀ ਬਾਂਹ ਜ਼ਰੂਰ ਫੜੋ। ਆਹ ਭਾਈ ਸਾਹਿਬ ਸ਼ੂਗਰ ਦੇ ਮਰੀਜ਼ ਆ, ਇਹਨਾਂ ਦਾ ਇਲਾਜ ਕਰਵਾਓ, ਪੈਰ ਦਾ ਅੰਗੂਠਾ ਵੀ ਕੱਟਿਆ ਹੋਇਆ। ਔਰ ਜਿਹੜਾ ਇਹ ਕਹਿ ਲਓ, ਹਾਂ, ਤੇ ਉਸ ਤੋਂ ਬਾਅਦ ਜਿਹੜਾ ਮੁੰਡਾ ਉਹ 14 ਸਾਲ ਦਾ, ਇਹ ਭਵਿੱਖ ਆ ਜਿਹੜਾ ਆਪਣਾ, ਕੀ ਬੱਚਾ ਕੋਈ ਗਾਂਹ ਤਰੱਕੀ ਕਰ ਲੂਗਾ, ਕੀ ਨੌਕਰੀਆਂ ਮੰਗ ਲੂਗਾ ਸਰਕਾਰ ਤੋਂ?
ਹਾਂ, ਜਿਹੜੇ ਪੱਕਿਆ ਹਾਂ ਤੇ ਕੰਮ ਹੁੰਦਾ ਹੀ ਨਹੀਂ ਤਾਂ। ਹਾਂ।
ਜਿਨ੍ਹਾਂ ਨੇ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਔਰ ਪੜ੍ਹਨ ਲਿਖਣ ਦੀ ਉਮਰ ਤਾਂ ਪਾਸੇ ਰਹਿ ਗਈ, ਜਿਹੜੇ ਬੱਚੇ ਨੇ ਹਲੇ ਤੱਕ ਆਪਦੀ ਜਵਾਨੀ ਨਹੀਂ ਵੇਖੀ ਹੁੰਦੀ, ਉਹ ਘਰ ਦੀਆਂ ਗਰੀਬੀਆਂ ਵੇਖਣ ਲੱਗ ਜਾਂਦਾ। ਉਹ ਵਾਕਈ ਗਰੀਬ ਦਾ ਜਿਹੜਾ ਪੁੱਤ ਆ, ਉਹਨੇ ਨਾ ਤਾਂ ਕਦੇ ਜਵਾਨੀ ਵੇਖੀ ਹੁੰਦੀ ਆ, ਔਰ ਉਹਦੇ ਮੈਂ ਲਗਭਗ ਜਿਹੜਾ 7-8 ਸਾਲਾਂ ਤੇ ਬੁਢੇਪਾ ਪੈ ਜਾਂਦਾ ਗਰੀਬ ਦੇ ਪੁੱਤ ਤੇ। ਤੇ ਆ ਮਾਤਾ ਦੱਸ ਰਹੇ ਆ ਵੀ ਰਾਤ ਵੀ ਰੋਟੀ ਨਹੀਂ ਖਾਧੀ, ਪਰਸੋਂ ਵੀ ਨਹੀਂ ਰੋਟੀ ਖਾਧੀ। ਤੇ ਸਾਡਾ ਦੇਸ਼ ਕਹਿਣ ਤੋਂ, ਹਾਂਜੀ,
ਪਕਾਈ ਨਹੀਂ ਜੀ, ਪਕਾਈ ਨਹੀਂ, ਆਟਾ ਕੋਟਾ ਕੁਛ ਹੈ ਨਹੀਂ ਘਰੇ।
ਅੱਛਾ, ਆਟਾ ਹੈ ਨਹੀਂ ਸੀ, ਪਕਾਈ ਨਹੀਂ।
ਆਟਾ ਹੈ ਨਹੀਂ, ਪਕਾਈ ਨਹੀਂ ਤੇ ਪਕਾਈ ਨਹੀਂ ਕਹੀ।
ਹਾਂ, ਪੈਸਾ ਕਾਨੂੰਨ ਨਹੀਂ ਖਾਧੀ ਪਕਾਈ ਹੈ।
ਦਿਹਾੜੀ ਗਈ ਸੀ ਇਹ ਤੇ ਉਹਨਾਂ ਨੇ ਦਿੱਤੇ ਨਹੀਂ ਸੀਗੇ। ਅਜੇ ਵੀ ਨਹੀਂ ਦਿੱਤੇ, ਅੱਜ ਦੇਣਗੇ ਉਹ।
ਤੇ ਅੱਜ ਵੀ ਨਹੀਂ ਖਾਧੀ ਰੋਟੀ?
ਨਹੀਂ, ਅੱਜ ਤਾਂ ਅਸੀਂ ਖਾ ਲਈ ਸੀ, ਪਕਾ ਲਈ ਸੀ।
ਇਹ ਤਾਂ ਗੁਰਦੁਆਰਾ ਸਾਹਿਬ ਤੋਂ ਖਾ ਲਈ ਹੈ।
ਅੱਛਾ, ਹਾਂ, ਅੱਜ ਉਹ ਜਿਹੜਾ ਕਹਿੰਦੇ ਅੱਸੂ,
ਇਹ ਲਿਆਇਆ ਸੀ ਉੱਥੋਂ ਪਾਲਾ।
ਸੰਗਰਾਂਦ ਸੀ ਇੱਥੋਂ ਦੀ।
ਅੱਜ ਸੰਗਰਾਂਦ
ਹਾਂ, ਅੱਸੂ ਚੜਿਆ
ਕੱਲ ਸੂ।
ਸੀ।
ਤੇ ਅੱਸੂ ਦੇ, ਅੱਛਾ, ਤੋਂ ਗੁਰਦੁਆਰੇ ਤੋਂ ਲੰਗਰ ਲੈ ਆਂਦਾ।
ਹੂੰ।
ਮੇਰੇ ਭਰਾਵੋ, ਬਹੁਤ ਸੱਜਣ ਇਹੋ ਜਿਹੇ ਆ ਜਿਹੜੇ ਆਪਦੇ ਬੱਚਿਆਂ ਦਾ ਬਰਥਡੇ ਮਨਾਉਂਦੇ ਆ, ਬਰਥਡੇ ਮਨਾਉਂਦੇ ਆ ਉਹ ਲਗਭਗ 2-2 ਲੱਖ ਰੁਪਈਆ ਲਾ ਕੇ। ਤੇ ਜਿਹੜਾ ਤੁਸੀਂ 2-2 ਲੱਖ ਰੁਪਈਆ ਲਾ ਕੇ ਆਪਦੇ ਮੁੰਡਿਆਂ ਦਾ ਹੈਪੀ ਬਰਥਡੇ ਮਨਾ ਕੇ ਕੋਈ 10 ਕੁ ਸੱਜਣਾਂ ਨੂੰ ਬੁਲਾ ਕੇ ਲੱਖਾਂ ਰੁਪਈਆ ਖਰਚਾ ਕਰ ਦਿੰਦੇ ਆ, ਉਹ ਖਾ ਪੀ ਕੇ ਤੁਹਾਨੂੰ ਕੋਈ 100-100 ਸਲਾਮੀ ਦੇ ਕੇ ਲੰਘ ਜਾਂਦੇ ਆ। ਤੁਸੀਂ ਉਹੀ 2 ਲੱਖ ਰੁਪਈਆ ਇਹਨਾਂ ਵਰਗੇ ਜਿਹੜੇ ਗਰੀਬ ਬੈਠੇ ਆ ਪੰਜਾਬ ਦੇ ਵਿੱਚ, ਜਾਂ ਜਿਹੜੇ ਆਪਦੇ ਆਪਦੇ ਪਿੰਡਾਂ ਦੇ ਵਿੱਚ ਜਿਹੜੇ ਬਰਥਡੇ ਮਨਾਉਂਦੇ ਆ, ਉਹ ਬਈ ਗਰੀਬਾਂ ਦੀ ਬਾਂਹ ਫੜ ਲਿਆ ਕਰੋ ਯਾਰ। ਮੈਂ ਕਿਸੇ ਵੀ ਧਾਰਮਿਕ ਸਥਾਨ ਨੂੰ ਨਿੰਦਦਾ ਨਹੀਂਗਾ, ਪਰ ਮੈਂ ਕਈ ਲੋਕ ਵੇਖੇ ਆ ਕਿ ਧਾਰਮਿਕ ਸਥਾਨਾਂ ਤੇ ਕਦੇ ਕਣਕ ਦੇ ਜਾਂਦੀ, ਕਦੇ ਕੁਛ। ਯਾਰ ਤੁਸੀਂ ਗਰੀਬਾਂ ਦੀ ਬਾਂਹ ਫੜ ਲਿਆ ਕਰੋ। ਤੇ ਹੁਣ ਬੀਬੀ, ਹੁਣ ਤੈਨੂੰ ਕੀ ਚਾਹੀਦਾ? ਮਤਲਬ ਇਲਾਜ ਹੋਣਾ ਚਾਹੀਦਾ ਇਹਦਾ।
ਇਲਾਜ ਵੀ ਹੋਣਾ ਚਾਹੀਦਾ ਤੇ ਕੋਈ ਵੀ ਕੋਈ ਖਾਣ ਪੀਣ ਨੂੰ ਵੀ ਕੋਈ ਦਾ ਚਾਹੀਦਾ।
ਹਾਂ, ਇਹਨਾਂ ਦੀ ਬਾਈ
ਮਾੜਾ ਮੋਟਾ ਪੈਸੇ ਨਾਲ ਗੁਜ਼ਾਰਾ ਹੋਈ ਜਾਵੇ ਜੀ, ਕੋਈ ਚਾਰ ਪੈਸੇ ਆਈ ਜਾਣ
ਹਾਂ।
ਬਿਲਕੁਲ।
ਵਿਚਾਰੇ ਤੇ ਰੋਟੀ ਟੁੱਕ ਤਾਂ ਰੱਜ ਕੇ ਖਾਣ।
ਬਸ ਸਾਡੀ ਦਾਨੀ ਸੱਜਣਾਂ ਨੂੰ ਇਹ ਬੇਨਤੀ ਆ।
ਕੋਈ ਸਿਲੰਡਰ ਨਹੀਂ ਨਾ ਕੋਈ ਕੁਛ ਨਹੀਂ, ਲੱਕੜ ਬਾਲਣ ਜੇ ਕਦੇ ਕੋਈ ਇੱਥੋਂ ਕਦ ਕਦ ਕਿਹੜਾ ਲੱਕੜ ਬਾਲਣਾ ਹੈਗਾ।
ਬਿਲਕੁਲ। ਇਹ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਲੱਖੇ ਵਾਲੀ ਮੰਡੀ, ਹਲਕਾ ਮਲੋਟ। ਤੇ ਜੇਕਰ ਕੋਈ ਨੇੜੇ ਤੇੜੇ ਦਾ ਸੱਜਣ ਸੁਣਦਾ ਹੋਵੇ, ਉਹ ਵੀ ਭਾਈ ਇਹਨਾਂ ਦੀ ਮਦਦ ਕਰੋ। ਤੇ ਆ ਇੱਥੇ ਭਾਗਸਰ ਰੋਡ ਤੇ ਘਰ ਰਹਿ ਗਿਆ।
ਹਾਂ।
ਇੱਥੇ ਧਰਮਸ਼ਾਲਾ ਕੋਲੇ ਤੁਸੀਂ ਇਹਨਾਂ ਦੀ ਮਦਦ ਕਰੋ ਔਰ ਜਿਹੜੇ ਪੰਜਾਬ ਦੇ ਦਾਨੀ ਸੱਜਣ ਆ, ਉਹ ਵੀ ਮਦਦ ਕਰੋ।
ਧਰਮਸ਼ਾਲਾ ਕੋਲੇ ਜੀ।
ਔਰ ਇਹ ਸਮਝੋ ਕਿ ਆਹ ਕਮਰਾ ਤੁਹਾਨੂੰ ਵਿਖਾ ਹੀ ਦਿੱਤਾ, ਉਹ ਵੀ ਜਿਵੇਂ ਕਹਿ ਲਓ ਵੀ ਇੱਕ ਕਮਰਾ ਤੁਸੀਂ ਵੇਖ ਲਿਆ ਕਿੱਡਾ ਕੁ ਕਮਰਾ ਉਹ, ਤੇ ਚਾਰ ਜੀ ਗੁਜ਼ਾਰਾ ਜਿਵੇਂ ਉਹ ਕਿੰਨਾ ਔਖਾ ਕਰ ਰਹੇ ਆ। ਔਰ ਜਿਹੜੀ ਸਾਡੀ ਸਰਕਾਰ ਆ, ਉਹ ਲੱਖਾਂ ਰੁਪਈਆਂ ਦੇ ਬੈਨਰ ਲਾ ਦਿੰਦੀ ਆ। ਕਦੇ ਆ ਜਿਹੜੇ ਆ ਤੀਆਂ ਦੇ ਮੇਲਿਆਂ ਦੇ ਬੈਨਰ ਲਾਤੇ ਆ, ਕਦੇ ਕਿਸੇ ਚੀਜ਼ ਦੇ ਬੈਨਰ ਲਾਤੇ ਆ। ਲੱਖਾਂ ਕਰੋੜਾਂ ਰੁਪਈਆਂ ਦੇ ਜਿਹੜੇ ਬੈਨਰ ਲੱਗਦੇ ਆ, ਤੁਸੀਂ ਉਹ ਬੈਨਰ ਲਾਉਣ ਦੀ ਬਜਾਏ ਕਿਸੇ ਗਰੀਬਾਂ ਦੀ ਮਦਦ ਕਰ ਦਿਓ। ਕਮ ਸੇ ਕਮ ਕੋਈ ਬੰਦਾ ਬਹਿ ਬਹਿ ਕੇ ਰੋਵੇ ਤਾਂ ਨਾ। ਆਹ ਹੁਣ ਤੁਹਾਡੇ ਸੱਥਰਾਂ ਵਾਲਾ ਕੰਮ ਹੀ ਆ, ਤੁਹਾਡੇ ਸੱਥਰਾਂ ਦੀਆਂ ਜਿਹੜੀਆਂ ਕਮੀਆਂ ਗਿਣਾਈ ਜਾਂਦੇ ਆ ਸੱਥਰਾਂ ਤੇ ਬਹਿ ਕੇ ਤੁਹਾਡੇ, ਵੀ ਐਡੇ ਗਰੀਬ ਬੰਦੇ ਬੈਠੇ ਆ, ਤੁਸੀਂ ਉਹਨਾਂ ਦੀ ਕੋਈ ਬਾਂਹ ਹੀ ਨਹੀਂ ਫੜਦੇ। ਤੇ ਜੇ ਕੋਈ ਸਰਕਾਰ ਦਾ ਬੰਦਾ ਵੀ, ਜੇ ਕੋਈ ਉਹਦੇ ਵਿੱਚ ਇਨਸਾਨੀਅਤ ਹੈਗੀ, ਉਂਝ ਆਪਾਂ ਸਾਰੇ ਹੀ ਰੱਬ ਨੂੰ ਮੰਨਦੇ ਆ, ਤੇ ਜੇ ਰੱਬ ਨੂੰ ਮੰਨਦੇ ਆ ਤੇ ਰੱਬ ਦੇ ਬਣਾਏ ਹੋਏ ਲੋਕ ਇੰਨੇ ਔਖੇ ਆ ਇੱਥੇ ਇਸ ਦੁਨੀਆ ਤੇ, ਤੇ ਯਾਰ ਕੋਈ ਮਾੜਾ ਮੋਟਾ ਇਹਨਾਂ ਰੱਬ ਦੇ ਬੰਦਿਆਂ ਦੀ ਬਾਂਹ ਫੜ ਲਓ। ਤੇ ਆ ਮਾਤਾ, ਮੈਂ ਵਾਰ-ਵਾਰ ਦੱਸ ਰਿਹਾ ਕਿ ਬੀਬੀ ਇਹ ਕਹਿ ਰਹੀ ਆ ਕਿ ਅਸੀਂ 2 ਦਿਨ ਰੋਟੀ ਨਹੀਂ ਖਾਧੀ। ਤੇ ਕੀ ਉੱਥੇ ਬੰਦਾ ਸਾਡੇ ਦੇਸ਼ ਦਾ ਕਹਿਣ ਇੰਨਾ ਅਸੀਂ ਕਹਿ ਸਾਡੇ ਗੁਰੂ ਪੀਰਾਂ ਦੀ ਧਰਤੀ ਆ, ਤੇ ਗੁਰੂ ਪੀਰਾਂ ਧਰਤੀਆਂ ਤੇ ਗੁਰੂ ਪੀਰਾਂ ਨੇ ਤਾਂ ਲੰਗਰ ਲਾਤੇ ਸੀ। ਤੇ ਯਾਰ ਸਾਡੇ ਤੇ ਤਾਂ ਇੱਥੇ ਹਾਲਾਤ ਹੀ ਮਾੜੇ ਹੋਈ ਜਾਂਦੇ ਦਿਨੋਂ ਦਿਨ। ਪੰਜਾਬ ਨੂੰ ਬਾਈ ਜੀ ਤੁਹਾਡੀ ਸਰਕਾਰ ਆ ਜਿਹੜੀ, ਸਰਕਾਰ ਦੀ ਲੋੜ ਆ ਪੰਜਾਬ ਦੇ ਲੋਕਾਂ ਨੂੰ, ਪਰ ਸਰਕਾਰ ਕੇਜਰੀਵਾਲ ਦਾ ਨਾ ਸਾਰਾ ਕੰਮ ਕਰੀ ਜਾਵੇ ਤੇ ਆ ਜਿਹੜੀ ਕਹਿ ਲਓ ਇਹਨਾਂ ਦਾ ਜਿਹੜਾ ਸੋਚਿਆ ਜਾਵੇ। ਬਹੁਤ ਇਹੋ ਜਿਹੇ ਗਰੀਬ ਬੈਠੇ ਆ ਤੇ ਉਹਨਾਂ ਦੀ ਮਦਦ ਕਰੋ। ਸਾਡੀ ਇਹ ਜਿਹੜੇ ਕਹਿ ਲਓ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਆ ਤੇ ਜਿਹੜੇ ਦਾਨੀ ਸੱਜਣਾ ਜਾਂ ਜਿਹੜੇ ਸਾਡੇ ਪੰਜਾਬ ਦੇ NRI ਬਾਹਰ ਬੈਠੇ ਆ, ਉਹਨਾਂ ਨੂੰ ਬੇਨਤੀ ਆ ਕਿ ਵੀਰੋ ਯਾਰ ਤੁਸੀਂ ਇਹਨਾਂ ਦੀ ਜ਼ਰੂਰ ਮਦਦ ਕਰੋ, ਤਾਂ ਕਿ ਇਹਨਾਂ ਦੀ ਮਦਦ ਵੀ ਕਰੋ, ਜਿਹੜੇ ਹੋਰ ਇਹਨਾਂ ਵਰਗੇ ਬੈਠੇ ਆ ਉਹਨਾਂ ਦੀ ਵੀ ਮਦਦ ਕਰੋ, ਤਾਂ ਕਿ ਕੋਈ ਇਹੋ ਜਿਹਾ ਹਰ ਕੋਈ ਬੰਦੇ ਨੇ ਕਹਿੰਦੇ 84 ਲੱਖ ਜੂਨ ਭੁਗਤ ਕੇ ਆਉਂਦਾ, ਐਵੇਂ ਗੱਲ ਆ ਨਾ, ਕਹਿੰਦੇ ਹੁੰਦੇ ਨਾ, ਕਹਿੰਦੇ 84 ਲੱਖ ਜੂਨ ਭੁਗਤ ਕੇ ਆਉਂਦਾ ਬੰਦਾ। ਤੇ ਬਾਪੂ 84 ਲੱਖ ਜੂਨ ਆਪਾਂ ਭੁਗਤ ਕੇ ਆਏ ਆ, ਤੇ ਜੇ ਆਪਾਂ ਤੰਗੀਆਂ 'ਚ ਹੀ ਲੰਘਾਤੀ ਤੇ ਫਿਰ ਲੱਖ ਲਾਹਨਤ ਆ ਸਾਡੀ ਇਹੋ ਜਿਹੀ ਜੂਨ ਤੇ। ਇੱਕ ਜੂਨ ਮਿਲਣੀ ਆ ਸਾਡੀ, ਉਹ ਵੀ ਸਰਕਾਰ
ਕਰਨ ਵੀ ਕੀ ਜੇ, ਚਾਰਾ ਹੀ ਕੋਈ ਹੋਰ ਨਹੀਂ ਜੀ।
ਚਾਰਾ ਹੀ ਹੈ।
ਆਂਢ ਗੁਆਂਢ ਕੋਈ ਮਸਾਂ ਆਪਦੇ ਸਾਰਦੇ, ਸਾਰੇ ਗਰੀਬ ਹੀ ਵਸਦੇ।
ਸਾਰੇ ਗਰੀਬ ਹੀ ਵਸਦੇ, ਗਰੀਬਾਂ ਦੇ
ਗੁਆਂਢ ਗਰੀਬ ਵੀ ਆ ਬਥੇਰੇ। ਕੋਈ ਰੱਬ ਤਰਸੀ ਕਰਕੇ ਇਹਨਾਂ ਨੂੰ ਜੋ ਬੈਠੇ ਨੇ ਰੋਟੀ ਟੁੱਕ ਤੋਂ, ਤੇ ਲੋਕ ਦੇ ਦਿੰਦੇ ਆ ਵਿਚਾਰੇ ਆਂਢ ਗੁਆਂਢ ਦੌਲਤ ਸਬਜ਼ੀਆਂ ਆਮ ਖਾਈ ਫੜਾ ਕੇ ਜਾਂਦੀਆਂ ਬੁੜੀਆਂ, ਤਾਂ ਹੀ ਟਾਈਮ ਪਾਸ ਹੁੰਦਾ ਇਹਨਾਂ ਦਾ, ਨਹੀਂ ਤੇ ਟਾਈਮ ਪਾਸ ਹੀ ਨਹੀਂ ਹੁੰਦਾ।
ਮੇਰੀ ਸਰਕਾਰ ਨੂੰ ਤੇ ਹਲਕਾ ਮਲੋਟ ਦੇ MLA ਨੂੰ, ਬੀਬੀ ਨੂੰ ਬੇਨਤੀ ਆ ਗੱਡੀਆਂ 'ਚ ਠੂਣੇ ਤੁਸੀਂ ਬਹੁਤ ਲੈ ਲਏ ਹੁਣ, ਤੇ ਕੋਈ ਤੇਲ ਤਾਂ ਸਾਡਾ ਹੀ ਆ, ਪਿੰਡਾਂ ਦੇ ਵਿੱਚ ਥੋੜ੍ਹਾ ਜਾ ਕੇ ਬਾਲ ਲਓ। ਨਾਲੇ ਤਾਂ ਇਹਨਾਂ ਜਿਹੜੀ ਗ੍ਰਾਂਟ ਚਾਹੀਦੀ ਆ, ਗ੍ਰਾਂਟ ਇਹਨਾਂ ਵਰਗਿਆਂ ਨੂੰ ਦਿਓ, ਜਿਨ੍ਹਾਂ ਦੇ ਕਮਰੇ ਪੈਣ ਵਾਲੇ ਆ, ਕਮਰੇ ਦਿਓ। 14-14 ਸਾਲ ਦੇ ਬੱਚੇ ਇੱਥੇ ਦਿਹਾੜੀ ਜਾਈ ਜਾਂਦੇ ਆ। ਤੁਸੀਂ ਇੱਥੇ ਇੱਕ ਹਿਸਾਬ ਦੀ ਰੱਬ ਦੀ ਕੁਰਸੀ ਤੇ ਬੈਠੇ ਆ। ਸਾਨੂੰ ਜੇ ਕੋਈ ਪੁੱਛੇ ਨਾ ਰੱਬ ਨੇੜੇ ਕਿ ਐਮਐਲਏ ਨੇੜੇ, ਅਸੀਂ ਕਵਾਂਗੇ ਐਮਐਲਏ ਨੇੜੇ, ਕਿਉਂਕਿ ਰੱਬ ਨੂੰ ਤਾਂ ਪਹਿਲਾਂ ਲੱਤਾਂ ਗੋਡੇ ਘਸਾਵਾਂਗੇ, ਉਹਨੇ ਪਤਾ ਨਹੀਂ ਸੁਣਨੀ ਕਿ ਨਹੀਂ, ਤੇ ਤੁਸੀਂ ਤਾਂ ਸੁਣ ਲੈਣੀ ਹੁੰਦੀ ਆ, ਤੇ ਤੁਸੀਂ ਤਾਂ ਸੁਣ ਲਓ, ਕਿਉਂਕਿ ਇਹ ਰੱਬ ਤੱਕ ਤਾਂ ਵੀਡੀਓ ਪਹੁੰਚ ਨਹੀਂ ਸਕਦੀ, ਤੁਹਾਡੇ ਤੱਕ ਤਾਂ ਪਹੁੰਚੂਗੀ। ਤੁਸੀਂ ਇਹਨਾਂ ਦੀ ਬਾਂਹ ਫੜੋ ਔਰ ਹੋਰ ਤੁਹਾਡੇ ਜਿਹੜੇ ਮਲੋਟ ਹਲਕੇ ਦੇ ਵਿੱਚ ਗਰੀਬ ਤੋਂ ਗਰੀਬ ਬੈਠੇ ਆ, ਉਹਨਾਂ ਦੀ ਬਾਂਹ ਫੜੋ, ਤਾਂ ਕਿ ਜਿਹੜਾ ਕਹਿ ਲਓ ਇਹਨਾਂ ਗਰੀਬਾਂ ਦੀ ਕੋਈ ਨਾ ਕੋਈ ਸੁਣਵਾਈ ਹੋ ਸਕੇ। ਤੇ ਮੈਂ ਬਾਹਰ ਦੇ ਸੱਜਣਾਂ ਨੂੰ ਵੀ ਬੇਨਤੀ ਕਰਦਾ ਤੇ ਭਗਵੰਤ ਮਾਨ ਜੀ ਤੁਹਾਨੂੰ ਵੀ ਬੇਨਤੀ ਕਰਦਾ ਕਿ ਇਹੋ ਜਿਹੇ ਲੋਕ ਬੈਠੇ ਆ, ਤੁਸੀਂ ਜਿਹੜੇ ਬੈਨਰ ਛਪਾਉਂਦੇ ਆ, ਕਰੋੜਾਂ ਰੁਪਈਆਂ ਦੇ ਤੁਸੀਂ ਬੈਨਰ ਛਪਾਤੇ ਆ, 55-55 ਕਰੋੜ ਰੁਪਈਆ ਤੁਸੀਂ ਕੇਜਰੀਵਾਲ ਦੀਆਂ ਰੈਲੀਆਂ ਤੇ ਲਾ ਦਿੰਦੇ ਆ, ਤੇ ਉਹੀ 50-55 ਕਰੋੜ ਰੁਪਈਆ ਇਹਨਾਂ ਵਰਗੇ ਗਰੀਬਾਂ ਤੇ ਲਾਓ ਤਾਂ ਕਿ ਪੰਜਾਬ ਦੇ ਵਿੱਚੋਂ ਗਰੀਬੀ ਖਤਮ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਕਹਿ, ਐਮਐਲਏ ਨੂੰ ਵੀ ਕਹਿ ਔਰ ਲੋਕਾਂ ਨੂੰ ਵੀ ਕਹਿ ਵੀ ਭਾਈ ਮੈਂ ਗਰੀਬ ਆ, ਮੇਰੀ ਮਦਦ।
ਬਥੇਰਾ ਕਹਿੰਨੀ ਪੁੱਤ, ਮੈਂ ਤਾਂ ਜਿਹੜਾ ਕੋਈ ਆਉਂਦਾ ਮੈਂ ਤਾਂ ਉੱਥੇ ਨਹੀਂ ਕਹਿ ਦਿੰਦੀ ਹਾਂ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਤੇ ਕੋਈ ਮਦਦ ਵੀਰੇ ਕਰੋ ਸਾਡੀ ਪੁੱਤ, ਅਸੀਂ ਬਹੁਤ ਤੰਗ ਆ।
ਇਹਨਾਂ ਜ਼ਰੂਰ ਮਦਦ ਕਰੋ।
ਆਇਆ ਨਹੀਂ ਮੁੰਡਾ ਵਿਚਾਰੇ ਦੇ ਗੱਭਰੂ ਘਰੇ ਪਿਆ ਹੈਗਾ, ਨੌਜਵਾਨ ਜਿਹਦਾ ਪਰਿਵਾਰ ਢਿੱਲਾ ਹੋਵੇ ਜੀ ਹੋਵੇ, ਉਹਨੂੰ ਤਾਂ ਪਤਾ ਮਹਾਰਾਜ ਨੂੰ ਪਤਾ ਕਿਵੇਂ ਟਾਈਮ ਪਾਸ ਕਰਦੇ ਆ।
ਬੱਚਾ ਮੇਰਾ ਪੋਤਰਾ, ਉਹ ਦਿਹਾੜੀ ਦੱਪੇ ਜਾਂਦਾ, ਨਾਲੇ ਪੜ੍ਹਨ ਜਾਂਦਾ, ਨਾਲੇ ਦਿਹਾੜੀ ਜਾਂਦਾ ਹੈਂ। ਤੇ ਪੁੱਤ ਮੇਰਾ ਉਹ ਪਿਆ ਸ਼ੂਗਰ ਦੀ ਬਿਮਾਰੀ ਨਾਲ, ਪੈਰ ਵੀ ਇੱਕ ਵੱਢਿਆ ਅੰਗੂਠਾ। ਤੇ ਪੁੱਤ, ਨੂੰਹ ਆ ਮੇਰੀ ਉਹ ਸਿੱਧੀ ਆ, ਉਹ ਨਾ ਤਾਂ ਕੋਈ ਦਿਹਾੜੀ ਲਿਜਾਂਦਾ ਉਹਨੂੰ ਤੇ ਨਾ ਕੋਈ ਉਹਨੂੰ ਵੇਖੀ।
ਚਲੋ ਕੋਈ ਗੱਲ ਨਹੀਂ, ਬਾਕੀ ਹੁਣ ਪੰਜਾਬ ਦੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਭਾਈ ਤੁਸੀਂ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।